ਹੈਲੋ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਦੋਸਤੋ? ਅੱਜ 4 ਤਰੀਕ ਦੀ ਵੀਡੀਓ 2025 ਭਰਾਓ। ਆ ਵੇਖ ਸਕਦੇ ਹੋ ਤੁਸੀਂ, ਇਦਾਂ ਜਿਹੜਾ ਮਾੜਾ ਮੋਟਾ ਗੰਦ ਪਿਲ ਜਾਂ ਲੁੜ੍ਹਨਾ ਸ਼ੁਰੂ ਹੋ ਗਿਆ। ਤੇ ਆਹ ਏ ਮਕਾਨ, ਚਾਰ ਤੋਂ ਪੰਜ ਦੇ ਕਰੀਬ ਮਕਾਨ ਸੀਗੇ ਇਹਦੇ ਬਾਈ ਦੇ। ਇਕੱਲਾ ਚੁੰਡਾ ਰਹਿ ਗਿਆ, ਬਾਕੀ ਦਰਿਆ ਦੇ ਵਿੱਚ ਡਿੱਗ ਪਏ। ਆ ਵੇਖ ਸਕਦੇ ਹੋ, ਇਦਾਂ ਇਸ ਤਰੀਕੇ ਇੱਥੇ ਢਾਹ ਲੱਗੀ ਸੀ ਕਿ ਪਾਣੀ ਜੇ ਹੁਣ ਫਿਰ ਵਧੇਗਾ ਤੇ ਭਰਾਓ, ਢਾਹ ਲੱਗਣੀ ਲਾਜ਼ਮੀ ਹੈ। ਤੁਸੀਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਭਰਾਓ। ਜਿੰਨੇ ਸਾਡੇ ਵੀਰ ਭਰਾ ਸਾਨੂੰ ਵੇਖਣ ਵਾਲੇ ਨੇ, ਸਹੀ ਜਾਣਕਾਰੀ ਸਾਰਿਆਂ ਤੱਕ ਪਹੁੰਚਣੀ ਜ਼ਰੂਰੀ ਹੈ, ਕਿਉਂਕਿ 4 ਤਰੀਕ ਦੀ ਵੀਡੀਓ ਹੈ। ਪਾਣੀ ਥੋੜ੍ਹਾ ਬਹੁਤਾ ਵਧਣਾ ਸ਼ੁਰੂ ਹੈ, ਜਿੰਨਾ ਕੁ ਪਾਣੀ ਛੱਡਿਆ ਗਿਆ ਸੀ। ਤੇ ਹਾਲੇ ਬਰਸਾਤਾਂ ਸ਼ੁਰੂ ਨੇ, ਇਹ ਕਿਤੇ ਨਾ ਕਿਤੇ ਡਰ ਦਾ ਮਾਹੌਲ ਜ਼ਰੂਰ ਬਣ ਗਿਆ, ਕਿਉਂਕਿ ਪਾਣੀ ਉਹ ਡੈਮ ਦਾ ਛੱਡਿਆ ਗਿਆ ਹੈ, ਜਿੰਨਾ ਕੁ ਛੱਡਿਆ ਗਿਆ ਹੈ। ਤੇ ਜੇ ਆਪਾਂ ਬਰਸਾਤ ਦੀ ਗੱਲ ਕਰ ਲਈਏ, ਜਦੋਂ ਬਰਸਾਤ ਦਾ ਪਾਣੀ ਆਉਂਦਾ ਹੈ ਤੇ ਫਿਰ ਇਹ ਕਿਤੇ ਨਾ ਕਿਤੇ ਪਾਣੀ ਦਾ ਵਾਧਾ ਵੇਖਣ ਨੂੰ ਮਿਲ ਸਕਦਾ ਹੈ ਫਿਰ ਦੁਬਾਰ ਤੋਂ। ਤੇ ਆਪੋ ਆਪਣਾ ਬਚਾਅ ਜ਼ਰੂਰ ਰੱਖੋ। ਜਿੰਨੇ ਸਾਡੇ ਵੀਰ ਭਰਾ ਦਰਿਆਈ ਇਲਾਕੇ ਵਾਲੇ ਨੇ, ਗਾਂਹ ਨੀਵਣਾਂ ਵਾਲੇ ਨੇ, ਆਪੋ ਆਪਣਾ ਬਚਾਅ ਜਿਹੜਾ ਜ਼ਰੂਰ ਕਰੋ। ਜਿੱਦਾਂ ਤੁਹਾਨੂੰ ਪਤਾ ਹੈ, ਰਾਵੀ ਦਰਿਆ ਵਿੱਚ ਫਿਰ ਤੋਂ ਪਾਣੀ ਦਾ ਪੱਧਰ ਵਧ ਗਿਆ। ਇੱਕ ਸਾਡਾ ਬਾਈ ਕਹਿ ਰਿਹਾ ਸੀ ਵੀ ਪਹਿਲਾਂ ਨਾਲੋਂ ਪਾਣੀ ਹੁਣ ਜ਼ਿਆਦਾ ਵਧਿਆ ਹੈ। ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਨੇ ਭਰਾਓ, ਕਿ ਆਪਾਂ ਤੁਹਾਡੇ ਤੱਕ ਸਹੀ ਜਾਣਕਾਰੀ ਲਿਆਂਦੇ ਰਹਿੰਦੇ ਹਾਂ। ਕਿਉਂਕਿ ਹੁਣ ਅੱਜ 12 ਵਜੇ ਦੀ ਗੱਲ ਕਰੀਏ ਕਿ 2-2 ਫੁੱਟ ਜਿਹੜੇ ਦਰ ਚੱਕੇ ਗਏ ਨੇ। ਪਾਣੀ ਕਿੰਨਾ ਆਉਂਦਾ, ਕਿੰਨਾ ਨਹੀਂ ਆਉਂਦਾ, ਜਦੋਂ ਪਹੁੰਚੇਗਾ ਫਿਰ ਹੀ ਆਪਾਂ ਤੁਹਾਨੂੰ ਦੱਸ ਸਕਦੇ ਹਾਂ ਭਰਾਓ। ਪਰ 2 ਫੁੱਟ ਦਾ ਜ਼ਿਕਰ ਹੋ ਚੁੱਕਿਆ ਹੈ ਭਰਾਓ। ਤੇ ਹੱਲੇ ਬਰਸਾਤਾਂ ਹੋਣਗੀਆਂ ਤੇ ਪਾਣੀ ਦਾ ਵਾਧਾ ਹੋਏਗਾ ਭਰਾਓ। ਬਰਸਾਤਾਂ ਹੋਣਗੀਆਂ ਤੇ ਪਾਣੀ ਦਾ ਵਾਧਾ ਹੋਏਗਾ ਤੇ ਇਦਾਂ ਜ਼ਮੀਨਾਂ ਨੂੰ ਢਾਹ ਲੱਗੇਗੀ। ਆ ਵੇਖੋ, ਝੋਨੇ ਪੱਕੇ ਹੋਏ ਨੇ, ਫਿਰ ਇਹ ਡਿੱਗਣਾ ਸ਼ੁਰੂ ਹੋ ਜਾਣੇ ਨੇ ਭਰਾਓ।